ਜਿਹੜੀ ਮੈਂ ਅੱਜ ਦੀ ਤੁਹਾਨੂੰ ਕਹਾਣੀ ਸੁਣਾਉਣ ਜਾ ਰਿਹਾ, ਇਹ ਕਹਾਣੀ ਤੁਸੀਂ ਸਾਰੇ ਜ਼ਰੂਰ ਸੁਣਿਓ ਤੇ ਧਿਆਨ ਨਾਲ ਸੁਣਿਓ ਤੇ ਐਂਡ ਤੱਕ ਸੁਣਿਓ, ਕਿਉਂਕਿ ਇਹ ਕਹਾਣੀ ਤੁਹਾਨੂੰ ਇੱਕ ਬਹੁਤ ਵੱਡੀ ਸਿੱਖਿਆ ਦੇ ਕੇ ਜਾਊਗੀ। ਇਹ ਕਹਾਣੀ ਹੈਗੀ ਆਪਣੀ ਛੱਤੀਸਗੜ੍ਹ ਦੇ ਜ਼ਿਲ੍ਹਾ ਕੋਰਬਾ, ਉੱਥੇ ਇੱਕ ਪਿੰਡ ਪੈਂਦਾ ਹੈਗਾ ਗੋਪਾਲਪੁਰ, ਤੇ ਉੱਥੇ ਇੱਕ ਡੈਮ ਆ, ਡੈਮ ਦਾ ਨਾਮ ਸੀਗਾ ਬਾਗੋ ਡੈਮ। ਟਾਈਮ ਸੀਗਾ 10 ਜੁਲਾਈ 2024 ਦਾ। ਉਸ ਡੈਮ ਦੇ ਨੇੜੇ ਜਦੋਂ ਲੋਕ ਰਹਿੰਦੇ ਸੀਗੇ ਤੇ ਨਾ ਉਹਨਾਂ ਨੂੰ ਇੱਕ ਬਹੁਤ ਗੰਦੀ ਸਮੈਲ ਆ ਰਹੀ ਸੀਗੀ ਉਸ ਦੇ ਡੈਮ ਕੋਲੋਂ। ਤੇ ਪਹਿਲਾਂ ਤਾਂ ਉਹਨਾਂ ਨੇ ਇੱਕ ਦੋ ਦਿਨ ਇਗਨੋਰ ਕੀਤੀ ਉਹ ਜਿਹੜੀ ਸਮੈਲ ਆ ਰਹੀ ਸੀਗੀ, ਤੇ ਪਰ ਜਿਹੜਾ ਇੱਕ ਬੰਦਾ ਸਿਆਣਾ ਸੀਗਾ ਵਿੱਚੋਂ, ਉਹਨੇ ਸੋਚਿਆ ਵੀ ਕਿਉਂ ਨਾ ਜਾ ਕੇ ਦੇਖਿਆ ਜਾਵੇ ਇਹ ਗੰਦੀ ਸਮੈਲ ਆ ਕਿੱਥੋਂ ਦੀ, ਕਿੱਥੋਂ ਦੇ ਕਿਉਂ ਆ ਰਹੀ ਹੈਗੀ। ਤੇ ਉਹ ਜਿਹੜਾ ਬੰਦਾ ਹੈਗਾ ਉਹ ਜਾਂਦਾ ਡੈਮ ਕੋਲ, ਜਦੋਂ ਉਹ ਦੇਖਦਾ ਹੈਗਾ ਨਾ ਉਹਦੇ ਹੋਸ਼ ਉੱਡ ਜਾਂਦੇ ਹੈਗੇ। ਉਹ ਮਤਲਬ ਵੀ ਹੈਰਾਨ ਰਹਿ ਜਾਂਦਾ ਹੈਗਾ ਉਹ, ਕਿਉਂਕਿ ਉਸ ਡੈਮ ਦੇ ਮਤਲਬ ਕਿਨਾਰੇ ਤੇ ਛੋਟੇ ਛੋਟੇ ਮਤਲਬ ਵੀ ਇਨਸਾਨੀ ਟੁਕੜੇ ਮਿਲਦੇ ਹੈਗੇ। ਉਹ ਜਦੋਂ ਉਹ ਦੇਖਦਾ ਹੈਗਾ ਤਾਂ ਘਬਰਾ ਜਾਂਦਾ ਹੈਗਾ, ਉਹ ਰੌਲਾ ਪਾਉਣ ਲੱਗ ਜਾਂਦਾ, ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦਾ ਹੈਗਾ, ਤੇ ਆਲੇ ਦੁਆਲੇ ਦੇ ਜਿਹੜੇ ਹੋਰ ਲੋਕ ਆ ਉਹ ਵੀ ਉਸ ਡੈਮ ਦੇ ਲਾਗੇ ਇਕੱਠੇ ਹੋ ਜਾਂਦੇ ਹੈਗੇ। ਤੇ ਉਹ ਫਿਰ ਜਿਹੜਾ ਮਤਲਬ ਵੀ ਉਹ ਕਹਿੰਦੇ, ਕੋਈ ਕਹਿੰਦਾ ਵੀ ਮੈਨੂੰ ਵੀ ਗੰਦੀ ਸਮੈਲ ਆ ਰਹੀ ਸੀ ਕਾਫੀ ਦਿਨਾਂ ਤੋਂ, ਕੋਈ ਕਹਿੰਦਾ ਮੈਨੂੰ ਵੀ ਸਮੈਲ ਆ ਰਹੀ ਸੀਗੀ। ਤੇ ਜਿਹੜਾ ਬੰਦਾ ਮਤਲਬ ਵੀ ਡੈਮ ਕੋਲ ਪਹੁੰਚਿਆ ਸੀਗਾ, ਉਹ ਕਹਿੰਦਾ ਵੀ ਮੈਨੂੰ ਅੱਜ ਸਮੈਲ ਆ ਰਹੀ ਸੀਗੀ, ਮੈਂ ਸੋਚਿਆ ਕਿਉਂ ਨਾ ਦੇਖਿਆ ਜਾਵੇ ਕੀ ਆ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਇਨਸਾਨੀ ਦੇ ਟੁਕੜੇ ਮਿਲਦੇ ਹੈਗੇ, ਲਾਸ਼ ਮਿਲਦੀ ਹੈਗੀ, ਤੇ ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕਰਦੇ ਹੈਗੇ। ਪੁਲਿਸ ਆਉਂਦੀ ਹੈਗੀ ਉੱਥੋਂ ਦੀ, ਮਤਲਬ ਆਪਦੇ ਨਾਲ ਜਿਹੜੇ ਹੋਰ ਦੋ ਕਾਂਸਟੇਬਲ ਲੈ ਕੇ ਤੇ ਪਹੁੰਚਦੀ ਹੈ ਮੌਕੇ ਤੇ, ਤੇ ਮਤਲਬ ਛਾਣਬੀਨ ਕਰਦੀ ਹੈਗੀ, ਤੇ ਕੁਛ ਟੁਕੜੇ ਮਿਲਦੇ ਹੈਗੇ ਤੇ ਪੁੱਛਗਿੱਛ ਆਲੇ ਦੁਆਲੇ ਦੇ ਲੋਕਾਂ ਤੋਂ ਕਰਦੀ ਹੈ ਵੀ ਇਹ ਬੰਦਾ ਤੁਹਾਨੂੰ ਪਤਾ ਹੋਵੇ ਕੌਣ ਆ, ਵੀ ਤੁਹਾਨੂੰ ਲਾਸ਼ ਕਦੋਂ ਮਿਲੀ ਹੈਗੀ। ਫਿਰ ਜਿਹੜਾ ਉਹ ਬੰਦਾ ਜਿਹਨੂੰ ਆਪੋ ਲਾਸ਼ ਮਿਲੀ ਸੀਗੀ, ਉਹ ਕਹਿੰਦਾ ਵੀ ਮੈਂ ਨਾ ਇੱਥੋਂ ਲੰਘ ਰਿਹਾ ਸੀਗਾ ਤੇ ਅਸੀਂ ਇੱਥੇ ਹੀ ਰਹਿੰਦੇ ਹੈਗੇ, ਕਾਫੀ ਗੰਦੀ ਸਮੈਲ ਆ ਰਹੀ ਸੀ ਪਿਛਲੇ 2-3 ਦਿਨਾਂ ਤੋਂ, ਵੀ ਮੈਂ ਸੋਚਿਆ ਅੱਜ ਕਿਉਂ ਨਾ ਜਾ ਕੇ ਕੋਲੇ ਦੇਖਿਆ ਜਾਵੇ ਇਹ ਗੰਦੀ ਸਮੈਲ ਆ ਕਿੱਥੋਂ ਰਹੀ ਹੈਗੀ। ਜਦੋਂ ਮੈਂ ਇੱਥੇ ਆ ਕੇ ਦੇਖਿਆ ਤਾਂ ਮੈਨੂੰ ਇਨਸਾਨ ਦੇ ਟੁਕੜੇ ਮਿਲੇ ਆ। ਤੇ ਹੁਣ ਪੁਲਿਸ ਲਈ ਸਵਾਲ ਬਹੁਤ ਵੱਡੇ ਖੜੇ ਹੋ ਗਏ ਸੀਗੇ ਉਹ ਬੰਦੇ ਦੀ ਆਇਡੈਂਟੀਟੀ ਲੱਭਣ ਵਾਸਤੇ, ਪਛਾਣ ਲੱਭਣ ਵਾਸਤੇ। ਫਿਰ ਨਾ ਉਹਨਾਂ ਨੂੰ ਇੱਕ ਬੈਗ ਮਿਲਦਾ ਪੁਲਿਸ ਨੂੰ। ਜਦੋਂ ਬੈਗ ਮਿਲਦਾ ਗਾ, ਬੈਗ ਖੋਲ੍ਹਦੇ ਹੈਗੇ, ਉੱਥੋਂ ਵੀ ਉਸ ਮਤਲਬ ਵੀ ਬੰਦੇ ਦੇ ਟੁਕੜੇ ਮਿਲਦੇ ਆ ਉਸ ਬੈਗ ਵਿੱਚ ਵੀ, ਤੇ ਸਾਈਡ ਤੇ ਇੱਕ ਬੋਰੀ ਮਿਲਦੀ ਹੈਗੀ, ਬੋਰੀ 'ਚ ਮਤਲਬ ਉਸ ਬੰਦੇ ਦੀ ਧੌਣ ਹੁੰਦੀ ਹੈਗੀ। ਹੁਣ ਤੁਸੀਂ ਦੇਖੋ, ਇੰਨਾ ਬੁਰੇ ਤਰੀਕੇ ਨਾਲ ਇੱਕ ਬੰਦੇ ਦਾ ਕਤਲ ਹੋਇਆ ਪਿਆ ਸੀਗਾ ਛੱਤੀਸਗੜ੍ਹ ਦੇ ਗੋਪਾਲਪੁਰ ਪਿੰਡ ਵਿੱਚ। ਤੇ ਜਿਹੜੇ ਲੋਕ ਉੱਥੋਂ ਦੇ ਹੈਰਾਨ ਰਹਿ ਜਾਂਦੇ ਆ ਵੀ ਸਾਨੂੰ ਕੁਝ ਪਤਾ ਹੀ ਨਹੀਂ ਲੱਗਿਆ ਵੀ ਕੋਈ ਮਾਰ ਕੇ ਇਹਨੂੰ ਇੱਥੇ ਸਿੱਟ ਗਿਆ, ਤੇ ਸਾਨੂੰ ਮਤਲਬ ਵੀ ਅਸੀਂ ਤਾਂ ਹੀ ਰਹੇ ਵੀ ਕੋਈ ਕੁੱਤਾ ਕੱਤਾ ਮਰਿਆ ਹੋਣਾ, ਉਹਦੀ ਗੰਦੀ ਸਮੈਲ ਆ ਰਹੀ ਹੈਗੀ। ਤੇ ਹੁਣ ਪੁਲਿਸ ਲਈ ਸਵਾਲ ਵੱਡੇ ਖੜੇ ਹੋ ਗਏ ਉਹਦੀ ਪਹਿਚਾਣ ਕਰਨਾ। ਫਿਰ ਪੁਲਿਸ ਨੂੰ ਨਾ ਇੱਕ ਮਤਲਬ ਵੀ ਉਹਦੀ ਕਿੱਟ ਦੀ ਬੈਗ ਦੀ ਜੇਬ ਚੋਂ ਇੱਕ ਬਟੂਆ ਮਿਲਦਾ ਹੈਗਾ, ਉਸ ਬਟੂਏ ਵਿੱਚ ਉਸ ਦੀ ਟਿਕਟ ਮਿਲਦੀ ਹੈਗੀ। ਉਹ ਟਿਕਟ ਸੀਗੀ ਸਾਊਦੀ ਅਰਬ ਤੋਂ ਦਿੱਲੀ ਦੀ, ਉਹ ਟਿਕਟ 2 ਜੁਲਾਈ ਦੀ ਸੀਗੀ ਸਾਊਦੀ ਅਰਬ ਤੋਂ ਦਿੱਲੀ ਦੀ। ਹੁਣ ਤੁਸੀਂ ਦੇਖੋ ਕਿੱਥੇ ਛੱਤੀਸਗੜ੍ਹ ਰਹਿ ਗਿਆ, ਕਿੱਥੇ ਸਾਊਦੀ ਅਰਬ ਰਹਿ ਗਿਆ, ਕਿੱਥੇ ਦਿੱਲੀ ਰਹਿ ਗਿਆ, ਤੇ ਬੰਦਾ ਇੱਥੇ ਆਇਆ ਕਿਵੇਂ? ਤੇ ਹੁਣ ਜਿਹੜਾ ਮਤਲਬ ਉਹਦੇ ਪਾਸਪੋਰਟ ਤੋਂ ਪੁਲਿਸ ਆ ਜਿਹੜਾ ਉਹਦਾ ਮਤਲਬ ਐਡਰੈਸ ਲੈਂਦੀ ਹੈਗੀ, ਤੇ ਐਡਰੈਸ ਜਦੋਂ ਉਹ ਐਡਰੈਸ ਸੀਗਾ ਰਾਂਚੀ ਦਾ। ਪੁਲਿਸ ਦਬਾ ਦਬ ਬਿਨਾਂ ਦੇਰੀ ਕੀਤੇ ਰਾਂਚੀ ਪਹੁੰਚਦੀ ਹੈਗੀ, ਰਾਂਚੀ ਦੀ ਪੁਲਿਸ ਨੂੰ ਫੋਨ ਕਰਦੀ ਹੈਗੀ, ਰਾਂਚੀ ਦੀ ਪੁਲਿਸ ਨਾਲ ਜਾਂਦੀ ਹੈਗੀ ਤੇ ਜਿਹੜੀ ਛੱਤੀਸਗੜ੍ਹ ਦੀ ਪੁਲਿਸ ਆ ਉਹ ਨਾਲ ਜਾਂਦੀ ਹੈਗੀ। ਤੇ ਉੱਥੇ ਇਹ ਪਤਾ ਲੱਗਦਾ ਵੀ ਇਹ ਬੰਦਾ ਹੈ ਕੌਣ ਸੀਗਾ। ਜਦੋਂ ਪੁਲਿਸ ਉਸ ਐਡਰੈਸ ਤੇ ਪਹੁੰਚਦੀ ਹੈਗੀ, ਉੱਥੇ ਉਹਨਾਂ ਨੂੰ ਇੱਕ ਵਿਅਕਤੀ ਮਿਲਦਾ ਜਿਹਦਾ ਨਾਮ ਸੀਗਾ ਮੁਹੰਮਦ ਤਹਿਸੀਨ। ਜਦੋਂ ਪੁਲਿਸ ਉਹ ਤੋਂ ਪੁੱਛਦੀ ਹੈ ਕਿ ਜਿਹੜਾ ਮਰਨ ਵਾਲਾ ਗਾ ਵੀ ਉਹ ਤੁਹਾਡਾ ਕੀ ਲੱਗਦਾ ਗਾ, ਫਿਰ ਜਿਹੜਾ ਮੁਹੰਮਦ ਤਹਿਸੀਨ ਆ ਉਹ ਕਹਿੰਦਾ ਵੀ ਉਹ ਮੇਰਾ ਭਰਾ ਗਾ ਤੇ ਉਹਦਾ ਨਾਮ ਸੀਗਾ ਮੁਹੰਮਦ ਵਸੀਮ। ਮਤਲਬ ਵੀ ਮਰਨ ਵਾਲੇ ਦਾ ਨਾਮ ਸੀਗਾ ਮੁਹੰਮਦ ਵਸੀਮ, ਉਹਦੀ ਉਮਰ ਸੀਗੀ 28 ਸਾਲ ਦੀ। ਤੇ ਜਿਹੜਾ ਉਹਦਾ ਭਰਾ ਉਹ ਦੱਸਦਾ ਕਿ ਵੀ ਸਾਨੂੰ ਨਹੀਂ ਪਤਾ ਸੀਗਾ ਵੀ ਉਹ ਭਾਰਤ ਆ ਚੁੱਕਿਆ ਗਾ ਤੇ ਵੀ ਉਹ 2-2.5 ਸਾਲ ਪਹਿਲਾਂ ਸਾਊਦੀ ਅਰਬ ਵਿੱਚ ਕੰਮ ਕਰਨ ਵਾਸਤੇ ਗਿਆ ਸੀਗਾ, ਵੀ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਵੀ ਉਹ ਕਦੋਂ ਇੰਡੀਆ ਆਇਆ ਗਾ ਤੇ ਉਹਦੇ ਨਾਲ ਕੀ ਹੋ ਗਿਆ। ਪੁਲਿਸ ਫਿਰ ਹੁਣ ਪੁਲਿਸ ਲਈ ਬਹੁਤ ਵੱਡੇ ਸਵਾਲ ਖੜੇ ਹੋ ਗਏ ਸੀਗੇ, ਕੇਸ ਨੂੰ ਹੱਲ ਕਰਨਾ ਪੁਲਿਸ ਲਈ ਬਹੁਤ ਮੁਸ਼ਕਲ ਹੋ ਰਿਹਾ ਸੀਗਾ। ਫਿਰ ਪੁਲਿਸ ਸੋਚਦੀ ਹੈ ਕਿਉਂ ਨਾ ਉਹਦੇ ਜਿਹੜਾ ਫੋਨ ਆ ਉਹਦੇ ਨੰਬਰ ਟਰੇਸ ਕੀਤਾ ਜਾਵੇ, ਨੰਬਰ ਟਰੇਸਿੰਗ ਤੋਂ ਪਤਾ ਲੱਗ ਜਾਊਗਾ ਵੀ ਉਹ ਕਿਹਦੇ ਨਾਲ ਗੱਲ ਕਰ ਰਿਹਾ ਸੀਗਾ। ਹੁਣ ਪੁਲਿਸ ਉਹਦੇ ਫੋਨ ਦੇ ਮਤਲਬ ਜਿਹੜਾ ਕਾਲ ਡਿਟੇਲ ਉਹ ਚੈੱਕ ਕਰਦੀ ਹੈਗੀ ਤੇ ਜਿਹੜੇ ਉਹਦੇ ਸਾਊਦੀ ਅਰਬ 'ਚ ਦੋਸਤ ਸੀਗੇ, ਮਿੱਤਰ ਸੀ, ਉਹਨਾਂ ਤੋਂ ਪੁੱਛਗਿੱਛ ਕਰਦੀ ਹੈਗੀ ਜੇ ਤੁਹਾਨੂੰ ਪਤਾ ਹੋਵੇ ਜੇ ਉਹ ਇੰਡੀਆ ਕਿਉਂ ਆਇਆ ਸੀਗਾ। ਤੇ ਪਰ ਜਿਹੜੇ ਸਾਊਦੀ ਅਰਬ ਦੇ ਦੋਸਤ ਸੀਗੇ ਉਹਨਾਂ ਨੇ ਵੀ ਕੁਝ ਖਾਸ ਗੱਲ ਦੱਸੀ ਨਹੀਂ ਜਿਹਨੂੰ ਪੁਲਿਸ ਨੂੰ ਮਦਦ ਹੋ ਸਕੇ। ਉਹਦੇ ਲਈ ਪੁਲਿਸ ਨੂੰ ਉੱਥੋਂ ਵੀ ਕੁਝ ਨਹੀਂ ਪਤਾ ਲੱਗਿਆ ਤੇ ਉਹਦਾ ਜਿਹੜਾ ਕਾਲ ਡਿਟੇਲ ਉੱਥੋਂ ਵੀ ਕੁਝ ਨਹੀਂ ਪਤਾ ਲੱਗਿਆ। ਫਿਰ ਜਿਹੜਾ ਮਤਲਬ ਪੁਲਿਸ ਆ ਉਹਦਾ ਨਾ ਸਾਰਾ ਫੋਨ ਮਤਲਬ ਸਕੈਨ ਕਰਦੀ ਆ ਵੀ ਜਿਹੜੀਆਂ ਉਹਦੇ ਐਪਾਂ ਉਹਨੇ ਇੰਸਟਾਲ ਕੀਤੀਆਂ ਸੀਗੀਆਂ, ਪਤਾ ਲੱਗ ਜੇ ਵੀ ਕਿਹੜੀ ਐਪ ਤੋਂ ਕਿਹਦੇ ਨਾਲ ਉਹ ਗੱਲ ਕਰਦਾ ਸੀਗਾ। ਫਿਰ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਹੱਥ ਆਉਂਦੀ ਲੱਗਦੀ ਹੈਗੀ। ਉਹ ਕਾਮਯਾਬੀ ਇਹ ਸੀ, ਉਹਦੇ ਫੋਨ 'ਚ ਸੀਗਾ ਇੱਕ ਇੰਸਟਾਗ੍ਰਾਮ। ਇੰਸਟਾਗ੍ਰਾਮ ਤੇ ਉਹ ਇੱਕ ਕੁੜੀ ਨਾਲ ਗੱਲ ਕਰਦਾ ਸੀਗਾ ਜਿਹਦੀ ਉਮਰ ਸੀਗੀ ਸਿਰਫ 17-18 ਸਾਲ ਦੀ ਤੇ ਉਹ ਰਹਿਣ ਵਾਲੀ ਸੀ ਛੱਤੀਸਗੜ੍ਹ ਦੇ ਗੋਪਾਲ, ਜਿੱਥੋਂ ਉਹਦੀ ਲਾਸ਼ ਮਿਲੀ ਹੈ ਗੋਪਾਲਪੁਰ ਦੀ। ਹੁਣ ਪੁਲਿਸ ਕੋਲ ਕਲੂ ਮਿਲ ਗਿਆ ਸੀਗਾ। ਹੁਣ ਪੁਲਿਸ ਕੁੜੀ ਦਾ ਜਿਹੜਾ ਐਡਰੈਸ ਕੱਢਦੀ ਹੈਗੀ ਤੇ ਉੱਥੇ ਪਹੁੰਚ ਜਾਂਦੀ ਹੈਗੀ ਗੋਪਾਲ, ਜਿੱਥੋਂ ਉਹਦੀ ਲਾਸ਼ ਮਿਲੀ ਸੀ ਗੋਪਾਲਪੁਰ। ਜਦੋਂ ਉੱਥੋਂ ਉਹਨਾਂ ਦੇ ਕੁੜੀ ਦੇ ਘਰੇ ਪਹੁੰਚਦੀ ਹੈਗੀ, ਪਰ ਜਿਹੜੀ ਕੁੜੀ ਆ ਉਹ ਘਰੋਂ ਫਰਾਰ ਹੁੰਦੀ ਹੈਗੀ ਤੇ ਉਹਦੇ ਜਦੋਂ ਮਾਪਿਆਂ ਨੂੰ ਪੁੱਛਿਆ ਜਾਂਦਾ ਹੈਗਾ ਤੇ ਉਹ ਕੁੜੀ ਦੇ ਮਾਪਿਓ ਕਹਿੰਦੇ ਜਿਹੜੀ ਸਾਡੀ ਕੁੜੀ ਹੈਗੀ ਉਹ ਕਰੈਕਟਰਲੈਸ ਹੈਗੀ, ਵੀ ਉਹਨੂੰ ਉਸ ਘਰੋਂ ਬੇਦਖਲ ਕੀਤਾ ਹੋਇਆ ਹੈਗਾ ਤੇ ਵੀ ਉਹਦੇ ਬਹੁਤ ਯਾਰ ਨੇ, ਬਹੁਤ ਉਹਦੇ ਆਸ਼ਿਕ ਨੇ, ਤਾਂ ਕਰਕੇ ਉਹਨੇ ਸਾਡੀ ਬੇਇੱਜ਼ਤੀ ਕਰਾ ਰੱਖੀ ਸੀਗੀ, ਤਾਂ ਕਰਕੇ ਉਹਨੂੰ ਅਸੀਂ ਘਰੋਂ ਬੇਦਖਲ ਕੀਤਾ ਵੀ ਸਾਨੂੰ ਨਹੀਂ ਪਤਾ ਉਹ ਕਿੱਥੇ ਹੈਗੀ। ਤੇ ਫਿਰ ਇੱਕ ਉਹ ਮੁੰਡਾ ਮਿਲਦਾ ਹੈਗਾ ਉਹਨਾਂ ਦਾ ਗਵਾਂਢੀ ਤੇ ਉਹ ਦੱਸਦਾ ਹੈਗਾ, ਕਹਿੰਦਾ ਇੱਕ ਉਹਦਾ ਆਸ਼ਿਕ ਆ, ਉਹਦਾ ਨਾਮ ਹੈਗਾ ਗਾ ਰਾਜਾ ਖਾਨ, ਵੀ ਸ਼ਾਇਦ ਉਹਦੇ ਨਾਲ ਹੀ ਹੁੰਦੀ ਸੀਗੀ ਉਹ ਤੇ ਉਹਦੇ ਨਾਲ ਹੀ ਮਤਲਬ ਵੀ ਵਾਰਦਾਤਾਂ ਕਰਦੀ ਸੀਗੀ। ਤੇ ਹੁਣ ਜਿਹੜਾ ਪੁਲਿਸ ਆ ਰਾਜਾ ਖਾਨ ਦਾ ਐਡਰੈਸ ਲੈਂਦੀ ਹੈਗੀ ਤੇ ਰਾਜਾ ਖਾਨ ਨੂੰ ਮਤਲਬ ਵੀ ਐਡਰੈਸ ਤੇ ਚਲੀ ਜਾਂਦੀ ਹੈਗੀ ਨਾਲ ਥੋੜੀ ਹੋਰ ਫੋਰਸ ਲੈ ਕੇ। ਜਦੋਂ ਰਾਜਾ ਖਾਨ ਦੇ ਘਰ ਤੇ ਛਾਪਾ ਮਾਰਿਆ ਜਾਂਦਾ, ਰਾਜਾ ਖਾਨ ਵੀ ਉੱਥੋਂ ਨਹੀਂ ਹੁੰਦਾ, ਉੱਥੋਂ ਫਰਾਰ ਹੋਇਆ ਹੁੰਦਾ ਗਾ। ਪੁਲਿਸ ਹੁਣ ਮਤਲਬ ਵੀ ਇੱਕ ਤਾਂ ਰਾਜਾ ਖਾਨ ਨੂੰ ਲੱਭ ਰਹੀ ਸੀਗੀ ਤੇ ਇੱਕ ਉਹ ਲੜਕੀ ਸੀਗੀ ਜਿਹਦੀ ਉਮਰ ਸੀਗੀ 17-18 ਸਾਲ ਦੀ, ਉਹਨੂੰ ਲੱਭ ਰਹੀ ਸੀਗੀ।
ਤੇ ਹੁਣ ਜਿਹੜੇ ਪੁਲਿਸ ਆ, ਉਹ ਦੋਨਾਂ ਦੇ ਫੋਨ ਆ ਜਿਹੜੇ ਨੰਬਰ ਲੈ ਕੇ ਟਰੈਕ ਤੇ ਲਾ ਦਿੰਦੀ ਹੈਗੀ, ਤੇ ਟਰੈਕ ਤੋਂ ਪੁਲਿਸ ਨੂੰ ਇਹ ਪਤਾ ਲੱਗਦਾ ਦੋਨੇ ਉੜੀਸਾ 'ਚ ਰਹਿ ਰਹੇ ਨੇ। ਤੇ ਫਿਰ ਜਿਹੜੀ ਮਤਲਬ ਪੁਲਿਸ ਆਈ, ਉੜੀਸਾ ਦੀ ਪੁਲਿਸ ਨੂੰ ਫੋਨ ਕਰਦੀ ਹੈਗੀ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਨੂੰ ਕਹਿੰਦੀ ਹੈਗੀ। ਤੇ ਉਹਨਾਂ ਨੂੰ ਨਹੀਂ ਪਤਾ ਸੀਗਾ, ਨਾ ਰਾਜੇ ਖਾਨ ਨੂੰ ਪਤਾ ਸੀਗਾ ਵੀ ਉਹਨਾਂ ਦੇ ਪਿੱਛੇ ਪੁਲਿਸ ਲੱਗੀ ਹੋਈ ਹੈਗੀ, ਪੁਲਿਸ ਉਹਨਾਂ ਨੂੰ ਟਰੈਕ ਕਰ ਰਹੀ ਹੈਗੀ, ਨਾ ਉਹ ਕੁੜੀ ਨੂੰ ਪਤਾ ਸੀਗੀ। ਤਾਂ ਕਰਕੇ ਉਹ ਮਤਲਬ ਵੀ ਇਸ ਗੱਲ ਤੋਂ ਬੇਖਬਰ ਸੀਗੇ ਤੇ ਪੁਲਿਸ ਉਹਨਾਂ ਦੇ ਛਾਪਾ ਮਾਰ ਕੇ ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈਗੀ। ਤੇ ਉਹਨਾਂ ਤੋਂ ਪੁੱਛਦੀ ਹੈਗੀ ਵੀ ਜਿਹੜਾ ਉੱਥੇ ਗੋਪਾਲਪੁਰ ਵਿੱਚ ਕਤਲ ਹੋਇਆ ਹੈਗਾ ਇੱਕ ਮੁੰਡੇ ਦਾ, ਤੇ ਵੀ ਉਸ ਵਿੱਚ ਤੁਹਾਡਾ ਹੱਥ ਹੈ ਜਾਂ ਨਹੀਂ। ਹੁਣ ਦੇਖੋ ਮਤਲਬ ਵੀ ਕੀ ਦੱਸਦੇ ਆ। ਪਹਿਲਾਂ ਤਾਂ ਉਹ ਨਾਂਹ ਨੁੱਕਰ ਕਰਦੇ ਆ ਵੀ ਸਾਡਾ ਇਸ ਕਤਲ 'ਚ ਕੋਈ ਸੰਬੰਧ ਨਹੀਂ, ਕੋਈ ਹੱਥ ਨਹੀਂ। ਪਰ ਜਦੋਂ ਪੁਲਿਸ ਸਖਤੀ ਨਾਲ ਆਪਦੀ, ਜਦੋਂ ਮਤਲਬ ਪੁਲਿਸ ਆਪਦੀ ਆਈ ਤੇ ਆ ਜੇ, ਕਹਿੰਦੇ ਗੂੰਗੇ ਵੀ ਬੋਲਣ ਲਾ ਲੈਂਦੀ ਹੈਗੀ। ਉਸੇ ਤਰ੍ਹਾਂ ਇਹ ਰਾਜਾ ਖਾਨ ਤੇ ਉਹ ਲੜਕੀ ਸਾਰਾ ਸੱਚ ਦੱਸ ਦਿੰਦੇ ਹੈਗੇ। ਹੁਣ ਇਹ ਲੜਕੀ ਇੱਥੇ ਦੱਸਦੀ ਹੈ, ਕਹਿੰਦੀ 2021 ਵਿੱਚ ਮੈਂ ਰਾਊਰਕੇਲਾ ਤੋਂ ਰਾਂਚੀ ਦਾ ਸਫ਼ਰ ਕਰ ਰਹੀ ਸੀ, ਉਹ ਵੀ ਟ੍ਰੇਨ 'ਚ। ਮੇਰੇ ਨਾਲ ਮੇਰੇ ਘਰ ਦੇ ਸੀਗੇ ਤੇ ਉਸ ਟ੍ਰੇਨ ਵਿੱਚ ਮੇਰੀ ਮੁਲਾਕਾਤ ਹੁੰਦੀ ਹੈਗੀ ਮੁਹੰਮਦ ਵਸੀਮ ਨਾਲ। ਤੇ ਉਹ ਵੀ ਮੁਹੰਮਦ ਵਸੀਮ ਵੀ ਟ੍ਰੇਨ 'ਚ ਸਫ਼ਰ ਕਰ ਰਿਹਾ ਸੀਗਾ। ਤੇ ਕਹਿੰਦਾ, ਉਹ ਕੁੜੀ ਕਹਿੰਦੀ ਮੁਹੰਮਦ ਵਸੀਮ ਸੀ ਮੇਰੇ ਵੱਲ ਅਟਰੈਕਟ ਹੋ ਰਿਹਾ ਸੀਗਾ। ਉਹ ਕੁੜੀ ਵੇਖਣ 'ਚ ਖੂਬਸੂਰਤ ਸੀਗੀ, ਇੱਕ 18 ਕੁ ਸਾਲਾਂ ਦੀ ਸੀਗੀ। ਤਾਂ ਕਰਕੇ ਜਿਹੜਾ ਮੁਹੰਮਦ ਵਸੀਮ ਆ, ਉਹ ਕੁੜੀ ਵੱਲ ਅਟਰੈਕਟ ਹੋ ਰਿਹਾ ਸੀਗਾ। ਉਹਨੂੰ ਦੇਖਣ 'ਚ ਕੁੜੀ ਬਹੁਤ ਖੂਬਸੂਰਤ ਲੱਗ ਰਹੀ ਸੀ। ਹੌਲੀ ਹੌਲੀ ਅੱਖਾਂ ਮਟੱਕਾ ਕਰਦੇ ਕਰਦੇ ਇਹਨਾਂ ਦੋਵਾਂ ਨੇ ਮਤਲਬ ਵੀ ਆ ਹੱਥ ਤੇ ਹੱਥ ਧਰੇ ਤੇ ਉਸ ਤੋਂ ਬਾਅਦ ਇੱਕ ਜਿਹੜੀ ਇੰਸਟਾਗ੍ਰਾਮ ਕੁੜੀ ਸਾਹਮਣੇ ਰੱਖ ਦਿੰਦੀ ਹੈਗੀ ਉਹਦੇ ਵੀ ਆਹ ਮੇਰੀ ਇੰਸਟਾਗ੍ਰਾਮ ਆਈਡੀ ਹੈ, ਵੀ ਤੂੰ ਮੈਨੂੰ ਇਸ ਤੇ ਮੈਸੇਜ ਕਰੀਂ, ਆਪਾਂ ਇਸ ਤੇ ਗੱਲ ਕਰਿਆ ਕਰਾਂਗੇ। ਤੇ ਹੁਣ ਜਿਹੜਾ ਮੁਹੰਮਦ ਵਸੀਮ ਸੀ ਬਹੁਤ ਮਤਲਬ ਖੁਸ਼ ਹੋ ਜਾਂਦਾ ਵੀ ਕਿਉਂਕਿ ਉਹਨੂੰ ਇੱਕ ਇੰਨੀ ਸੋਹਣੀ ਕੁੜੀ ਆਪਦਾ ਇੰਸਟਾਗ੍ਰਾਮ ਦੀ ਆਈਡੀ ਦੇ ਰਹੀ ਹੈਗੀ। ਤੇ ਉਸ ਤੋਂ ਬਾਅਦ ਉਹ ਇੰਸਟਾਗ੍ਰਾਮ ਦੀ ਆਈਡੀ ਨੋਟ ਕਰਦਾ ਗਾ ਤੇ ਜਦੋਂ ਮਤਲਬ ਵੀ ਉਹ ਕੁੜੀ ਚਲੀ ਜਾਂਦੀ ਹੈਗੀ ਆਪਦੀ ਮੰਜ਼ਿਲ ਤੇ, ਉਸ ਤੋਂ ਬਾਅਦ ਉਹ ਇੰਸਟਾਗ੍ਰਾਮ ਤੇ ਉਸ ਕੁੜੀ ਨੂੰ ਮੈਸੇਜ ਕਰਦਾ ਗਾ। ਮੈਸੇਜ ਕਰਦੇ ਕਰਦੇ ਮਤਲਬ ਇਹਨਾਂ ਦੀਆਂ ਗੱਲਾਂ ਬਾਤਾਂ ਸ਼ੁਰੂ ਹੋ ਜਾਂਦੀਆਂ ਤੇ ਉਸ ਤੋਂ ਬਾਅਦ ਜਿਹੜਾ ਮਤਲਬ ਵੀ ਮੁਹੰਮਦ ਵਸੀਮ ਹੈਗਾ, ਉਹਦਾ ਟਾਈਮ ਆ ਜਾਂਦਾ ਉਹਨੂੰ ਸਾਊਦੀ ਅਰਬ ਜਾਣ ਦਾ, ਉਹ ਸਾਊਦੀ ਅਰਬ ਚਲਾ ਜਾਂਦਾ ਗਾ। ਤੇ ਉੱਥੇ ਜਾ ਕੇ ਇਹ ਦੋਨੇ ਫੋਨ ਤੇ ਗੱਲ ਕਰਦੇ ਹੈਗੇ, ਹੌਲੀ ਹੌਲੀ ਨੰਬਰ ਐਕਸਚੇਂਜ ਕਰ ਲੈਂਦੇ ਹੈਗੇ। ਨੰਬਰ ਐਕਸਚੇਂਜ ਕਰਨ ਤੋਂ ਬਾਅਦ ਫੋਨ ਤੇ ਗੱਲ ਕਰਦੇ ਕਰਦੇ ਹੁਣ ਆ ਜਾਂਦੇ ਹੈਗੇ ਵੀਡੀਓ ਕਾਲਾਂ ਤੇ। ਹੁਣ ਇੱਥੇ ਜਿਹੜੀ ਮਤਲਬ ਉਹ ਕੁੜੀ ਸੀਗੀ, ਬਹੁਤ ਕਰੈਕਟਰਲੈਸ ਕੁੜੀ ਸੀਗੀ ਤੇ ਉਹ ਮਤਲਬ ਉਹਦੇ ਇੱਕ ਆਸ਼ਿਕ ਸੀਗਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਰਾਜਾ ਖਾਨ। ਤੇ ਉਹ ਰਾਜਾ ਖਾਨ ਉਹ ਪੈਸੇ ਮੰਗਣ ਲੱਗ ਗਈ ਹੌਲੀ ਹੌਲੀ ਵਸੀਮ ਤੋਂ। ਤੇ ਪੈਸੇ ਮੰਗਦੀ ਮੰਗਦੀ ਜਿਹੜਾ ਵਸੀਮ ਸੀਗਾ ਉਹ ਭੋਲਾ ਸੀਗਾ ਵਿਚਾਰਾ, ਤੇ ਉਹਨੂੰ ਇਹੀ ਸੀਗਾ ਵੀ ਜਿਹੜੀ ਉਹ ਕੁੜੀ ਉਹਨੂੰ ਪਿਆਰ ਕਰਦੀ ਹੈਗੀ, ਵੀ ਚੱਲ ਕੀ ਹੋ ਗਿਆ, ਮੈਂ ਜੇ ਉਹਨੂੰ ਥੋੜ੍ਹੇ ਬਹੁਤ ਰੁਪਈਏ ਦੇ ਵੀ ਦਿੰਨਾ ਗਾ। ਤਾਂ ਕਰਕੇ ਜਿਹੜਾ ਮੁਹੰਮਦ ਵਸੀਮ ਆ, ਉਹਨੂੰ ਅਕਸਰ ਜੋ ਵੀ ਜਿੰਨੇ ਵੀ ਰੁਪਈਏ ਉਹ ਮੰਗਦੀ ਸੀਗੀ, ਓਨੇ ਰੁਪਈਏ ਉਹਨੂੰ ਭੇਜ ਦਿੰਦਾ ਸੀਗਾ। ਹੁਣ ਇੱਥੇ ਜਿਹੜਾ ਰਾਜਾ ਖਾਨ ਹੈਗਾ, ਉਹ ਕਹਿੰਦਾ ਵੀ ਆਪਾਂ ਕਿਉਂ ਮਤਲਬ ਵੀ ਤੂੰ ਏਦਾਂ ਹੌਲੀ ਹੌਲੀ ਪੈਸੇ ਮੰਗ ਮੰਗ ਕੇ ਇਕੱਠੇ ਕਰਦੀ ਆ, ਵੀ ਆਪਾਂ ਕਿਉਂ ਨਾ ਇੱਕ ਵਾਰ 'ਚ ਹੀ ਸਾਰਾ ਕੁਝ ਇਹ ਤੋਂ ਲੁੱਟ ਲਈਏ ਜਿਹੜਾ ਇਹਨੇ ਸਾਊਦੀ ਅਰਬ 'ਚ ਕਮਾਇਆ ਹੈਗਾ। ਤੇ ਕੁੜੀ ਆਪ ਪਿਆਰ ਤਾਂ ਕਰਦੀ ਸੀਗੀ ਰਾਜਾ ਖਾਨ ਨੂੰ, ਪਰ ਉਹ ਜਾਣ ਬੁੱਝ ਕੇ ਆਪਦੇ ਜਾਲ ਵਿੱਚ ਫਸਾ ਰਹੀ ਸੀਗੀ ਮੁਹੰਮਦ ਵਸੀਮ ਨੂੰ। ਤੇ ਉਹ ਜਿਹੜੀ ਕੁੜੀ ਹੈ ਰਾਜਾ ਖਾਨ ਦੇ ਮਗਰ ਲੱਗ ਕੇ ਹਾਮੀ ਭਰ ਦਿੰਦੀ ਵੀ ਹਾਂ, ਤੂੰ ਸਹੀ ਗੱਲ ਕਹਿ ਰਿਹਾ ਹੈਗਾ, ਵੀ ਆਪਾਂ ਜਿਹੜਾ ਉਹਨੇ ਸਾਰਾ ਕਮਾਇਆ ਹੈਗਾ, ਆਪਾਂ ਇੱਕ ਵਾਰ 'ਚ ਹੀ ਖੋਹ ਲੈਂਦੇ ਹੈਗੇ। ਤਾਂ ਕਰਕੇ ਜਿਹੜੀ ਇੱਥੇ ਉਹ ਕੁੜੀ ਹੁੰਦੀ ਹੈ, ਲੜਕੀ ਹੁੰਦੀ ਹੈ, ਜਾਣ ਬੁੱਝ ਕੇ ਮਤਲਬ ਉੱਤੇ ਵੀਡੀਓ ਕਾਲ ਤੇ ਕੱਪੜੇ ਲਾਹ ਕੇ ਗੱਲ ਕਰਦੀ ਸੀਗੀ। ਤੇ ਉਹ ਮਤਲਬ ਉਧਰੋਂ ਮੁਹੰਮਦ ਵਸੀਮ ਹੋਰ ਮਤਲਬ ਵੀ ਪਾਗਲ ਹੋ ਚੁੱਕਿਆ ਸੀਗਾ ਉਸ ਲੜਕੀ ਪਿੱਛੇ, ਕਿਉਂਕਿ ਉਹਨੂੰ ਇਹ ਲੱਗਦਾ ਸੀਗਾ ਜਿਹੜੀ ਕੁੜੀ ਮਤਲਬ ਵੀਡੀਓ ਕਾਲ ਤੇ ਉਹ ਕੱਪੜੇ ਲਾਹ ਰਹੀ ਹੈਗੀ, ਵੀ ਉਹ ਉਹਨੂੰ ਬਹੁਤ ਪਿਆਰ ਕਰਦੀ ਹੋਣੀ ਹੈਗੀ। ਪਰ ਇੱਥੇ ਉਹ ਉਹਦੇ ਦਿਮਾਗ ਦੀ ਗੱਲ ਨਹੀਂ ਪੜ੍ਹ ਪਾਇਆ ਉਹ ਮੁਹੰਮਦ ਵਸੀਮ, ਉਹ ਉਸ ਕੁੜੀ ਦੇ ਦਿਮਾਗ 'ਚ ਕੀ ਚੱਲ ਰਿਹਾ ਹੈਗਾ, ਵੀ ਉਹ ਉਹਨੂੰ ਜਾਲ 'ਚ ਫਸਾ ਰਹੀ ਸੀਗੀ। ਤੇ ਹੁਣ ਇੱਕ ਦਿਨ ਇਦਾਂ ਹੀ ਕਰਦੀ ਕਰਦੀ ਕੁੜੀ ਕਹਿੰਦੀ ਵੀ ਤੂੰ ਹੁਣ ਸਾਰਾ ਕੁਝ ਵੀਡੀਓ ਕਾਲ ਤੇ ਹੀ ਕਰੇਗਾ, ਵੀ ਤੂੰ ਮੈਨੂੰ ਮਿਲਦਾ ਨਹੀਂ। ਤੇ ਇੱਥੇ ਜਿਹੜਾ ਮੁਹੰਮਦ ਵਸੀਮ ਕਹਿੰਦਾ ਵੀ ਇਹਦੇ 'ਚ ਕੀ ਗੱਲ ਆ, ਤੂੰ ਮੈਨੂੰ ਦੱਸ ਮੈਂ ਤੇਰੇ ਕੋਲ ਕਿੱਦੇ ਆਵਾਂ? ਤੇ ਉਹ ਲੜਕੀ ਕਹਿੰਦੀ ਆ ਵੀ ਤੂੰ ਹੁਣੀ ਆ ਜਾ। ਫਿਰ ਉਹ ਮਤਲਬ ਮੁਹੰਮਦ ਵਸੀਮ ਐਕਸਾਈਟਡ ਹੋ ਕੇ 2 ਜੁਲਾਈ ਦੀ ਆਪਦੀ ਟਿਕਟ ਬੁੱਕ ਕਰਦਾ ਗਾ ਦਿੱਲੀ ਦੀ ਤੇ ਦਿੱਲੀ ਪਹੁੰਚਦਾ ਗਾ। ਹੁਣ ਇੱਥੇ ਲਾ ਲਓ ਦਿੱਲੀ ਤੋਂ ਤੁਸੀਂ, ਇੰਡੀਆ ਤੋਂ ਸਾਊਦੀ ਅਰਬ ਦਾ ਫਾਸਲਾ ਘੱਟੋ ਘੱਟ 400 ਕਿਲੋਮੀਟਰ ਹੈਗਾ। ਹੁਣ ਇੱਕ ਮਤਲਬ ਕਰੈਕਟਰਲੈਸ ਔਰਤ ਪਿੱਛੇ, ਲੜਕੀ ਪਿੱਛੇ ਇੱਕ ਬੰਦਾ ਆਪਦਾ ਕੰਮਕਾਜ ਛੱਡ ਕੇ ਦਿੱਲੀ ਆਇਆ 4000 ਕਿਲੋਮੀਟਰ। ਉਸ ਤੋਂ ਬਾਅਦ ਦਿੱਲੀ ਤੋਂ ਮਤਲਬ ਵੀ ਇੱਕ ਟ੍ਰੇਨ ਬੁੱਕ ਕਰਦਾ ਹੈਗਾ ਛੱਤੀਸਗੜ੍ਹ ਦੀ। ਛੱਤੀਸਗੜ੍ਹ ਪਹੁੰਚ ਕੇ ਉਹਨੂੰ ਫੋਨ ਕਰਦਾ ਵੀ ਮੈਂ ਇੱਥੇ ਪਹੁੰਚ ਗਿਆ। ਉਸ ਤੋਂ ਬਾਅਦ ਉਹ ਮਤਲਬ ਵੀ ਇੱਕ ਕਿਰਾਏ ਦੀ ਟੈਕਸੀ ਲੈਂਦਾ ਗਾ ਤੇ ਪਹੁੰਚ ਜਾਂਦਾ ਗਾ ਗੋਪਾਲਪੁਰ। ਗੋਪਾਲਪੁਰ ਪਹੁੰਚ ਕੇ ਉੱਥੇ ਉਹਨੂੰ ਇੱਕ ਬਲੈਰੋ ਲੈਣ ਆਉਂਦੀ ਹੈਗੀ। ਉਹ ਬਲੈਰੋ ਚਲਾ ਰਹੀ ਸੀਗੀ, ਇਹੀ ਮਤਲਬ ਵੀ ਕੁੜੀ ਚਲਾ ਰਹੀ ਸੀਗੀ ਤੇ ਉਹਦੇ ਨਾਲ ਬੈਠਾ ਸੀਗਾ ਉਹਦਾ ਆਸ਼ਿਕ ਰਾਜਾ ਖਾਨ। ਜਦੋਂ ਵਸੀਮ ਖਾਨ ਨੂੰ ਇਹ ਪਿਕ ਕਰਦੇ ਹੈਗੇ ਤੇ ਵਸੀਮ ਖਾਨ ਪੁੱਛਦਾ ਗਾ ਵੀ ਆਹ ਮੁੰਡਾ ਕੌਣ ਹੈਗਾ? ਤੇ ਫਿਰ ਇੱਥੇ ਜਿਹੜੀ ਉਹ ਲੜਕੀ ਇਹ ਗੱਲ ਕਹਿੰਦੀ ਹੈ ਕਿ ਵੀ ਇਹ ਮੇਰਾ ਭਰਾ ਹੈਗਾ। ਤੇ ਜਿਹੜਾ ਵਸੀਮ ਖਾਨ ਇੱਥੇ ਗੱਲ ਨੂੰ ਇਗਨੋਰ ਕਰਦਾ ਗਾ ਤੇ ਗੱਲਾਂ ਬਾਤਾਂ ਕਰਨ ਤੋਂ ਬਾਅਦ ਜਿਹੜੀ ਉਹ ਕੁੜੀ ਗੱਡੀ ਚਲਾਉਂਦੀ ਹੈਗੀ ਤੇ ਸੁਨਸਾਨ ਜਗ੍ਹਾ ਤੇ ਲੈ ਜਾਂਦੀ ਹੈਗੀ। ਵਸੀਮ ਖਾਨ ਨੂੰ ਬਿਲਕੁਲ ਨਹੀਂ ਪਤਾ ਸੀਗਾ ਵੀ ਹੁਣ ਉਹਦੀ ਮੌਤ ਆ ਚੁੱਕੀ ਹੈਗੀ ਤੇ ਉਹਦੀ ਮੌਤ ਹੁਣ ਉਹਦੀਆਂ ਆਵਾਜ਼ਾਂ ਮਾਰ ਰਹੀ ਹੈਗੀ। ਤੇ ਥੋੜ੍ਹੀ ਸਮੇਂ ਬਾਅਦ ਜਿਹੜਾ ਪਿੱਛੇ ਰਾਜਾ ਖਾਨ ਬੈਠਾ ਸੀਗਾ, ਉਹ ਉਹਦੀ ਗਰਦਨ ਤੇ ਚਾਕੂ ਲਾ ਦਿੰਦਾ ਗਾ ਵਸੀਮ ਦੇ। ਤੇ ਵਸੀਮ ਦੇ ਜਦੋਂ ਗਰਦਨ ਤੇ ਚਾਕੂ ਲਾਉਂਦਾ ਗਾ ਤਾਂ ਵਸੀਮ ਚੀਕਾਂ ਮਾਰਨ ਲੱਗ ਜਾਂਦਾ, ਰੌਲਾ ਪਾਉਣ ਲੱਗ ਜਾਂਦਾ ਵੀ ਮੈਨੂੰ ਬਚਾਓ, ਬਚਾਓ, ਬਚਾਓ। ਤੇ ਇਦੋਂ ਮਤਲਬ ਵੀ ਜਿਹੜਾ ਉਹ ਰਾਜਾ ਖਾਨ ਸੀਗਾ, ਉਹ ਦੱਸਦੇ ਸੀ ਪਿੱਛੋਂ ਵੀ ਕਸਾਈ ਸੀਗਾ, ਉਹਦਾ ਬੈਕਗਰਾਉਂਡ ਕਸਾਈ ਚੋਂ ਸੀਗਾ, ਉਹਦਾ ਪਰਿਵਾਰ ਕਸਾਈ ਹੈਗਾ, ਤਾਂ ਕਰਕੇ ਉਹਨੇ ਇੱਕ ਮਿੰਟ ਨਹੀਂ ਲਾਇਆ ਉਹਦੀ ਗਰਦਨ ਮਤਲਬ ਵੀ ਉਹਦੀ ਧੜ ਤੋਂ ਅੱਡ ਕਰਨ ਲਈ। ਉਹਨੇ ਮਿੰਟਾਂ 'ਚ ਉਹਦੀ ਮਤਲਬ ਵੀ ਗਰਦਨ ਅੱਡ ਕਰਤੀ ਤੇ ਉਸ ਤੋਂ ਬਾਅਦ ਜਿਹੜਾ ਮਤਲਬ ਉਹਦੇ ਛੋਟੇ ਛੋਟੇ ਟੁਕੜੇ ਕਰਨ ਲੱਗ ਗਿਆ। ਹੁਣ ਦੇਖੋ ਤੁਸੀਂ ਕਿੱਦਾਂ ਮਤਲਬ ਇੱਕ ਕੁੜੀ ਨੇ ਜਾਲ 'ਚ ਫਸਾਇਆ ਮੁੰਡਾ ਤੇ ਸਾਊਦੀ ਅਰਬ 'ਚੋਂ ਬੁਲਾਇਆ ਗਾ, ਸਾਊਦੀ ਅਰਬ 'ਚੋਂ ਬੁਲਾ ਕੇ ਆਪਦੇ ਆਸ਼ਿਕ ਨਾਲ ਮਿਲ ਕੇ ਉਹਦਾ ਕਤਲ ਕਰਤਾ। ਕਤਲ ਕਰਨ ਤੋਂ ਬਾਅਦ ਉਹਦੇ ਛੋਟੇ ਛੋਟੇ ਟੁਕੜੇ ਕਰਕੇ ਉਹਦੇ ਹੀ ਬੈਗ ਵਿੱਚ ਪਾਏ। ਤੇ ਇਹਨਾਂ ਨੇ ਤਾਂ ਇਹ ਸੋਚਿਆ ਸੀਗਾ, ਰਾਜਾ ਖਾਨ ਨੇ ਤੇ ਉਸ ਲੜਕੀ ਨੇ, ਵੀ ਛੋਟੇ ਛੋਟੇ ਟੁਕੜੇ ਕਰਕੇ ਕਿਤੇ ਸੁਨਸਾਨ ਜਗ੍ਹਾ ਤੇ ਸੁੱਟ ਦਾਂਗੇ ਵੀ ਕਿਸੇ ਨੂੰ ਕੁਛ ਨਹੀਂ ਪਤਾ ਲੱਗਣਾ। ਪਰ ਕਹਿੰਦੇ ਹੁੰਦੇ ਆ, ਅਪਰਾਧੀ ਕਿੱਡਾ ਵੀ ਸ਼ਾਤਰ ਕਿਉਂ ਨਾ ਹੋਵੇ, ਪੁਲਿਸ ਉਹ ਤੋਂ ਦੋ ਕਦਮ ਅੱਗੇ ਹੀ ਨਿਕਲਦੀ ਹੈਗੀ। ਉਸ ਤੋਂ ਬਾਅਦ ਟੁਕੜੇ ਕਰਦੇ ਹੈਗੇ ਤੇ ਥੋੜ੍ਹੇ ਬਹੁਤ ਟੁਕੜੇ ਆ ਜਿਹੜੇ ਮਤਲਬ ਵੀ ਉਹ ਬੋਰੇ 'ਚ ਪਾਉਂਦੇ ਹੈਗੇ। ਇਹਨਾਂ ਕੋਲ ਇੱਕ ਬੋਰਾ ਸੀਗਾ ਗੱਡੀ 'ਚ, ਬਲੈਰੋ ਗੱਡੀ 'ਚ ਰੱਖਿਆ ਹੋਇਆ ਇਹਨਾਂ ਨੇ, ਉਸ ਗੱਡੀ ਵਿੱਚ ਪਾਉਂਦੇ ਹੈਗੇ। ਥੋੜ੍ਹੇ ਬਹੁਤ ਟੁਕੜੇ ਉਹਦੇ ਬੈਗ 'ਚ ਪਾਉਂਦੇ ਹੈਗੇ। ਤੇ ਉਸ ਤੋਂ ਬਾਅਦ ਇਹ ਜਾਂਦੇ ਹੈਗੇ ਉਸ ਡੈਮ ਤੇ। ਡੈਮ ਦਾ ਨਾਮ ਸੀਗਾ ਬਾਗੋ ਡੈਮ। ਬਾਗੋ ਡੈਮ ਤੇ ਜਾਂਦੇ ਹੈਗੇ। ਇਹਨਾਂ ਨੂੰ ਤਾਂ ਇਹ ਸੀਗਾ ਵੀ ਬਾਗੋ ਡੈਮ ਤੇ ਜਿੱਥੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ, ਉੱਥੇ ਸਿੱਟ ਦਾਂਗੇ ਵੀ ਕਿਸੇ ਨੂੰ ਕੁਝ ਨਹੀਂ ਪਤਾ ਲੱਗਣਾ, ਪਾਣੀ ਦੇ ਵਹਾਅ 'ਚ ਅੱਗੇ ਚਲੇ ਜਾਣਗੇ। ਪਰ ਉੱਥੇ ਅਚਾਨਕ PCR ਆਉਂਦੀ ਹੈ, ਪੁਲਿਸ ਦਾ ਹੂਟਰ ਵੱਜਦਾ ਗਾ, ਤਾਂ ਕਰਕੇ ਘਬਰਾ ਜਾਂਦੇ ਹੈਗੇ। ਘਬਰਾ ਘਬਰਾ 'ਚ ਇਹ ਮਤਲਬ ਵੀ ਕਿਨਾਰੇ ਤੇ ਹੀ ਸੁੱਟ ਆਉਂਦੇ ਹੈਗੇ ਟੁਕੜੇ, ਕਿਨਾਰੇ ਦੇ ਟੁਕੜੇ ਸੁੱਟ ਆਉਂਦੇ ਹੈਗੇ। ਉਸ ਤੋਂ ਬਾਅਦ ਇਹ ਮਤਲਬ ਉੱਥੋਂ ਭੱਜ ਆਉਂਦੇ ਹੈਗੇ ਤੇ ਇਹ ਸੋਚਦੇ ਹੈਗੇ ਵੀ ਹੁਣ ਕਿਸੇ ਨੂੰ ਕੁਝ ਨਹੀਂ ਪਤਾ ਲੱਗਣਾ, ਤਾਂ ਕਰਕੇ ਉੜੀਸਾ ਚਲੇ ਜਾਂਦੇ ਹੈਗੇ। ਉੱਥੇ ਜਿਹੜਾ ਵੀ ਪੈਸਾ ਉਹ ਲੈ ਕੇ ਆਇਆ ਸੀਗਾ ਨਾਲ ਸਾਊਦੀ ਅਰਬ ਚੋਂ, ਸਾਰਾ ਕੁਝ ਲੁੱਟ ਕੇ ਉੜੀਸਾ ਚਲੇ ਜਾਂਦੇ ਕਿ ਦੋਨੇ ਆਪਦੀ ਆਰਾਮ ਦੀ ਜ਼ਿੰਦਗੀ ਜੀਣ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀਗਾ ਪਿੱਛੇ ਉਹਨਾਂ ਦੇ ਪੁਲਿਸ ਲੱਗੀ ਹੋਈ ਹੈਗੀ। ਹੁਣ ਮੈਂ ਤੁਹਾਨੂੰ ਸਟੋਰੀ ਸੁਣਾਉਣ ਤੋਂ ਪਹਿਲਾਂ ਦੱਸਤਾ ਸੀਗਾ ਕਿਵੇਂ ਕਿਵੇਂ ਇੱਕ ਬੰਦੇ ਨੂੰ ਉੱਥੋਂ ਸਮੈਲ ਆਉਂਦੀ ਸੀ। ਸਮੈਲ ਆਉਣ ਤੋਂ ਬਾਅਦ ਉਹਨੇ ਪੁਲਿਸ ਬੁਲਾਈ, ਪੁਲਿਸ ਨੂੰ ਉਹਦੇ ਨਾਲ ਮਤਲਬ ਉਹਦੀ ਲਾਸ਼ ਮਿਲੀ ਮੁਹੰਮਦ ਵਸੀਮ ਦੀ। ਹੁਣ ਪੁਲਿਸ ਪਹਿਲਾਂ ਦੋਨਾਂ ਨੂੰ ਗ੍ਰਿਫਤਾਰ ਤਾਂ ਕਰ ਹੀ ਚੁੱਕੀ ਸੀਗੀ, ਹੁਣ ਇਹਨਾਂ ਦੇ ਕੇਸ ਦਰਜ ਕਰਦੀ ਹੈਗੀ ਤੇ ਅਦਾਲਤ 'ਚ ਲੈ ਕੇ ਜਾਂਦੀ ਹੈਗੀ। ਅਦਾਲਤ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਉਂਦੀ ਹੈਗੀ ਇੱਕ ਕਤਲ ਦੇ ਦੋਸ਼ ਵਿੱਚ। ਹੁਣ ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਹੀ ਸਮਾਪਤ। ਕਿਵੇਂ ਮਤਲਬ ਇੱਕ ਬੰਦਾ ਅੱਜ ਫੇਰ ਇੱਕ ਮਤਲਬ ਵੀ ਕਾਮ ਦੇ ਕਰਕੇ, ਇੱਕ ਸਰੀਰ ਦੀ ਹਵਸ ਕਰਕੇ ਇੱਕ ਬੰਦੇ ਦੀ ਜ਼ਿੰਦਗੀ ਚਲੀ ਗਈ, ਇੱਕ ਬੰਦੇ ਦੀ ਮੌਤ ਹੋ ਗਈ। ਕਿਵੇਂ ਹੁਣ ਉਹ ਮਤਲਬ ਵੀ ਇਹ ਕਾਮ 'ਚ ਇੰਨਾ ਅੰਨ੍ਹਾ ਹੋ ਚੁੱਕਿਆ ਸੀਗਾ, ਪਿਆਰ 'ਚ ਇੰਨਾ ਅੰਨ੍ਹਾ ਹੋ ਚੁੱਕਿਆ ਸੀਗਾ, ਉਹਨੇ ਇੱਕ ਲੜਕੀ ਤੇ ਭਰੋਸਾ ਕੀਤਾ ਤੇ ਉਹ ਵੀ ਅਣਜਾਣ ਲੜਕੀ ਤੇ ਭਰੋਸਾ ਕੀਤਾ ਤੇ ਉਹ ਭਰੋਸੇ ਵਿੱਚ ਉਹ ਸਾਊਦੀ ਅਰਬ 'ਚੋਂ ਆਪਦਾ ਸਾਰਾ ਕੰਮ ਕਾਰ ਛੱਡ ਕੇ ਆਪਦੇ ਮਾਂ ਪਿਓ ਨੂੰ ਝੂਠ ਬੋਲ ਕੇ ਦਿੱਲੀ ਆਇਆ। ਦਿੱਲੀ ਆਉਣ ਤੋਂ ਬਾਅਦ ਉਹ ਲੜਕੀ ਕੋਲ ਗਿਆ, ਜਿੱਥੇ ਉਹਦਾ ਇਲਾਕਾ ਸੀਗਾ ਉੱਥੇ ਉਹਦੇ ਕੋਲ ਗਿਆ ਤੇ ਉਹਨੂੰ ਇਹ ਨਹੀਂ ਪਤਾ ਸੀਗਾ ਅੱਗੇ ਉਹਦਾ ਪਿਆਰ ਨਹੀਂ, ਉਹਦੀ ਮੌਤ ਉਡੀਕ ਕਰ ਰਹੀ ਹੈਗੀ। ਧੰਨਵਾਦ। ਸਟੋਰੀ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਹੁੰਦਾ। ਸਟੋਰੀ ਸੁਣਾਉਣ ਦਾ ਮਕਸਦ ਸਿਰਫ ਇੰਨਾ ਹੀ ਹੁੰਦਾ ਹੈਗਾ, ਤੁਹਾਨੂੰ ਸੁਚੇਤ ਕਰਨਾ। ਇੱਕ ਵੀ ਜਣਾ ਸਟੋਰੀ ਸੁਣ ਕੇ ਸੁਚੇਤ ਰਵੇ। ਜੇ ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਫਰਾਡ ਚੱਲ ਰਿਹਾ ਕਿ ਇੰਸਟਾਗ੍ਰਾਮ ਤੇ, ਸਨੈਪਚੈਟ ਤੇ, ਹੋਰ ਕਈ ਮਤਲਬ ਵੀ ਐਪਾਂ ਤੇ ਇਹੋ ਜਿਹਾ ਕੰਮ ਚੱਲ ਰਿਹਾ ਹੈਗਾ। ਲੜਕੀਆਂ ਮਤਲਬ ਵੀ ਪਹਿਲਾਂ ਮੁੰਡਿਆਂ ਨੂੰ ਜਾਲ 'ਚ ਫਸਾਉਂਦੀਆਂ ਗਾ, ਜਾਲ 'ਚ ਫਸਾ ਕੇ ਉਹਨਾਂ ਤੋਂ ਪੈਸੇ ਮੰਗਦੀਆਂ ਗਾ। ਉਸ ਤੋਂ ਬਾਅਦ ਉਹਨਾਂ ਨੂੰ ਵੀਡੀਓ ਕਾਲ ਕਰਕੇ, ਬਿਨਾਂ ਕੱਪੜਿਆਂ ਤੋਂ n*ude ਵੀਡੀਓ ਕਾਲ ਕਰਕੇ ਉਹਨਾਂ ਨੂੰ ਬਲੈਕਮੇਲ ਕਰਦੀਆਂ ਗਾ। ਧੰਨਵਾਦ ਤੇ ਆਪਦੇ ਬੱਚਿਆਂ ਦਾ ਧਿਆਨ ਰੱਖੋ, ਖੁਦ ਆਪਦਾ ਧਿਆਨ ਰੱਖੋ। ਸਟੋਰੀ ਪੂਰੀ ਸੁਣੀ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੈਂ ਹੱਥ ਜੋੜ ਕੇ ਅਪੀਲ ਕਰਦਾ ਗਾ, ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ। ਮਿਲਦੇ ਹਾਂ ਅਗਲੀ ਹੋਰ ਸੱਚੀ ਘਟਨਾ ਲਈ।